ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਐਸ ਕੇ ਡੀਜ਼ਲ ਪਟਿਆਲਾ ਵੱਲੋਂ। ਤੇ ਇਹ ਟਰੈਕਟਰ ਤੁਸੀਂ ਦੇਖ ਰਹੇ ਹੋ ਵੀ ਆ ਦੇਖੋ ਡਾਇਫਰਾਮ ਫੰਕਸ਼ਨ ਕਿਵੇਂ ਕਰਦਾ ਫਰਾਟਾ, ਜਿਹਦੇ ਕਰਕੇ ਟਰੈਕਟਰ ਫੋਰਡ ਛੱਤੀ ਸੌ ਮਸ਼ਹੂਰ ਆ। ਦੇਖ ਰਹੇ ਹੋ ਐ ਕਰਦਾ ਫਰਾਟਾ, ਦੇਖੋ ਸਲੋ ਦੇ ਵਿੱਚ ਕਿਸ ਤਰ੍ਹਾਂ ਹਵਾ ਨਾਲ ਇਹ ਫਰਾਟਾ ਬਣਾਉਂਦਾ। ਕਮਾਲ ਹੈ ਜੀ, ਬਾ ਕਮਾਲ ਹੈ ਜੀ ਗੋਰਿਆਂ ਦੀ ਤਕਨੀਕ। ਤੇ ਆਓ ਤੁਹਾਨੂੰ ਫਿਰ ਟਰੈਕਟਰ ਬਾਰੇ ਦੱਸਦੇ ਹਾਂ। ਇਹ ਟਰੈਕਟਰ ਦੇ ਪੰਪ ਸਾਡੇ ਕੋਲ ਹੋਇਆ ਸੀ ਦੋ ਤਿੰਨ ਮਹੀਨੇ ਪਹਿਲਾਂ, ਤੇ ਇਹਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਸੀ, ਫੜਫੜ ਕਰਦਾ ਸੀਗਾ। ਬਾਕੀ ਟਰੈਕਟਰ ਦੀ ਪਰਫਾਰਮੈਂਸ ਬਹੁਤ ਵਧੀਆ ਸੀਗੀ, ਕੋਈ ਧੂੰਆਂ ਨਹੀਂ ਮਾਰਦਾ ਸੀ, ਦੱਬਦਾ ਨਹੀਂ ਸੀਗਾ। ਹਮੇਸ਼ਾ ਸਾਡੀ ਇਹ ਨਿੱਤ ਰਹਿੰਦੀ ਵੀ ਚਲੋ ਜਿਹੜੀ ਛੋਟੀ ਮੋਟੀ ਕੋਈ ਪ੍ਰੋਬਲਮ ਹੁੰਦੀਆਂ ਨੇ ਜਾਂ ਕੋਈ ਵੀ ਪ੍ਰੋਬਲਮ ਹੁੰਦੀ ਜਾਂ ਕੋਈ ਸਾਡੇ ਭਰਾ ਸ਼ੇਅਰ ਕਰਦੇ ਨੇ, ਤਾਂ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਚਲੋ ਉਸਨੂੰ ਕਲੀਅਰ ਜਲਦੀ ਐਜ਼ ਸੂਨ ਐਜ਼ ਪੋਸੀਬਲ ਜ਼ਰੂਰ ਕਰਾਈਏ, ਠੀਕ ਹੈ ਨੀ। ਸੋ ਸਾਡਾ ਇੱਧਰ ਫੀਲਡ ਡਿਊਟੀ ਸੀਗੀ ਤੇ ਅਸੀਂ ਜਦ ਟਰੈਕਟਰ ਚੈੱਕ ਕੀਤਾ ਤਾਂ ਇਹਦੇ ਵਿੱਚ ਪ੍ਰੋਬਲਮ ਕੀ ਸੀ, ਇਹਨਾਂ ਤੋਂ ਗਲਤੀ ਨਾਲ ਜਾਂ ਕਿਸੇ ਤੋਂ ਮੋਬਲੈਲ ਇਹਦੀ ਡਾਇਫਰਾਮ 'ਚ ਪੈ ਗਿਆ, ਜਿਸ ਕਰਕੇ ਇਹਨੂੰ ਪ੍ਰੋਬਲਮ ਆ ਰਹੀ ਸੀਗੀ। ਤੇ ਅਸੀਂ problem on the spot clear ਕਰਤੀ ਤੇ ਟਰੈਕਟਰ।